ਅ, ਦੇਖੋ ਜੀ, ਹਜੇ ਇੱਥੇ ਅਸੀਂ ਘੋਨੇਵਾਲ ਪਿੰਡ ਦੇ ਉੱਤੇ ਪੁਲ ਬਣਿਆ ਹੋਇਆ ਹੈ। ਜਿਹੜੇ ਸਾਡੇ ਅ, ਦਰਿਆ ਦੇ ਪਾਰ ਕੁਝ ਪਿੰਡ ਹੈਗੇ ਆ, ਬੇਚਿਰਾਗ ਨੇ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਪਿੰਡ ਨੇ, ਤੇ ਉਹਨਾਂ 'ਚ ਅਸੀਂ ਆਏ ਹਾਂ। ਜਿਹੜਾ ਸਿਵਲ ਪ੍ਰਸ਼ਾਸਨ ਹੈ, ਅਸੀਂ ਇੱਥੇ ਸਿਚੁਏਸ਼ਨ ਸਟਾਕ ਟੇਕਿੰਗ ਲੈਣ ਆਏ ਹਾਂ ਕਿ ਕੀ ਇੱਥੇ ਹਾਲਤ ਹੈ। ਫਿਲਹਾਲ ਸਿਚੁਏਸ਼ਨ is under control. ਬਾਕੀ ਵੀ ਅਸੀਂ ਸਾਡੀਆਂ ਜਿਹੜੀਆਂ ਰਿਲੀਫ ਮੈਜਰਸ ਅਸੀਂ ਪੂਰੀਆਂ ਤਿਆਰ ਕਰ ਰਹੇ ਹਾਂ, ਤਾਂ ਕਿ ਜੇ ਕੋਈ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਪਾਣੀ 'ਚ ਵਾਧਾ ਹੁੰਦਾ ਹੈ ਤਾਂ ਅਸੀਂ ਉਹ ਜਿਹੜੀ ਜੋ ਸਿਚੁਏਸ਼ਨ ਬਣੂਗੀ, ਉਹਨੂੰ ਉਹਦੇ ਤੇ ਕਾਬੂ ਪਾਉਣ ਲਈ ਅਸੀਂ ਸਕਸ਼ਮ ਰਵਾਂਗੇ।
ਪਤਾ ਲੱਗਾ ਕਿ ਚਾਰ ਦਰੇ ਹੋਰ ਪਿੱਛੇ ਖੋਲ੍ਹ ਦਿੱਤੇ ਗਏ ਨੇ, ਉਹ ਪਾਣੀ ਸਾਰਾ ਇੱਥੇ ਰਾਵੀ ਚ ਆਉਣਾ, ਉਹ ਰਾਵੀ ਜਿਹੜਾ ਨਾ- ਲਾਗਲੇ ਪਿੰਡਾਂ ਨੂੰ ਮਾਰ ਕਰੇਗਾ, ਉਹਦੇ ਕੀ ਪ੍ਰਬੰਧ ਨੇ?
ਜੀ ਬਿਲਕੁਲ ਜੀ, ਬਿਲਕੁਲ ਜੀ, ਉਹਦੇ ਲਈ ਹੀ ਅਸੀਂ ਸਟਾਕ ਟੇਕਿੰਗ ਪੂਰੀ ਦੇਖ ਰਹੇ ਹਾਂ। ਅਸੀਂ ਸਾਰਾ ਸਿਵਲ ਮਹਿਕਮਾ ਵੀ ਸਾਡੇ ਨਾਲ ਹੀ ਹੈ। ਅਸੀਂ ਦੇਖ ਰਹੇ ਹਾਂ ਕਿ ਸਾਡੇ ਹੜ੍ਹ ਰਾਹਤ ਲਈ ਕਿਹੜੇ ਕਿਹੜੇ ਆਪਾਂ ਪ੍ਰਬੰਧ ਕਰ ਸਕਦੇ ਹਾਂ, ਜਿਹੜੇ ਲੋਕਾਂ ਨੂੰ ਸੇਫ ਡਿਸਟੈਂਸ 'ਤੇ ਲੈ ਕੇ ਜਾਣਾ, ਲਾਈਵ ਸਟਾਕ ਨੂੰ ਸੇਫ ਡਿਸਟੈਂਸ 'ਤੇ ਲੈ ਕੇ ਜਾਣਾ। ਸਭ ਤੋਂ ਪਹਿਲਾਂ ਜਾਨ ਮਾਲ ਦੀ ਰੱਖਿਆ ਕਰਨੀ, ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਚੀਜ਼ਾਂ ਦੇ ਵੀ, ਜਿਹੜੇ ਲੋਕਾਂ ਦੇ ਘਰ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ। ਹਰ ਤਰੀਕੇ ਦੇ ਜਿਹੜੇ ਪੁਖਤਾ ਪ੍ਰਬੰਧ ਹੈ, ਪ੍ਰਸ਼ਾਸਨ ਅ, ਵਚਨਬੱਧ ਹੈ ਕਰਨ ਲਈ।
ਦਰਿਆ ਨਾਲ ਰਹਿਣ ਵਾਲਿਆਂ ਦੇ ਤੁਹਾਨੂੰ ਕੀ ਐਡਵਾਈਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸਲਾਹ ਦਿੰਦੇ
ਤੇ ਇਸੇ ਲਈ ਅਸੀਂ ਆਏ ਹਾਂ ਜੀ। ਦੇਖੋ ਜੀ, ਕਿਉਂਕਿ ਇੱਥੇ ਪਾਣੀ ਹਜੇ ਵੀ ਵੱਧ ਰਿਹਾ ਹੈ ਤੇ ਜਿਵੇਂ ਥੋੜ੍ਹੇ ਥੋੜ੍ਹੇ ਟਾਈਮ 'ਚ ਹਜੇ ਹੋਰ ਇੱਥੇ ਪਾਣੀ 'ਚ ਵਾਧਾ ਹੋਏਗਾ, ਇਜ਼ਾਫਾ ਹੋਏਗਾ। ਅ, ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਲਾਈਵ ਸਟਾਕ ਨੂੰ, ਆਪਣੇ ਮੱਝਾਂ ਵੱਛਿਆਂ ਨੂੰ ਇੱਥੋਂ ਤੁਸੀਂ ਕਿਸੇ ਦੂਰ ਸੇਫ ਜਗ੍ਹਾ ਤੇ, ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਤੁਹਾਨੂੰ ਦੱਸੇ ਗਏ ਨੇ, ਉੱਥੇ ਤੁਸੀਂ ਜਾ ਕੇ ਸੇਫ ਡਿਸਟੈਂਸ ਤੇ ਤੁਸੀਂ ਆਪਣਾ ਉੱਥੇ ਪਹੁੰਚੋ। ਉੱਥੇ ਤੁਹਾਡਾ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਕੀਤਾ ਜਾਵੇਗਾ।
ਸਰ, ਇੱਕ ਬੰਨ ਜਿਹੜਾ ਖੋਰਾ ਲੱਗ ਟੁੱਟ ਚੁੱਕਾ ਹੈ, ਉਹ ਵੀ ਪਾਣੀ ਜਿਹੜਾ ਮਾਰ ਕਰ ਰਿਹਾ ਜੀ, ਉਹਦੀ ਰੋਕਥਾਮ।
ਜੀ ਬਿਲਕੁਲ ਜੀ, ਉਹ ਸਾਰੇ ਅ, ਜਿਹੜੇ ਹੈਗੇ ਆ ਇੱਦਾਂ ਦੇ ਜਿਹੜੇ ਵੀ ਪੁਆਇੰਟਸ ਨੇ, ਵੀਕ ਪੁਆਇੰਟਸ, ਇਹ ਸਾਰਿਆਂ ਦੇ ਬਾਰੇ ਅ, ਅਸੀਂ ਜਿਹੜੇ ਹੈਗੇ ਆ ਪੁਖਤਾ ਪ੍ਰਬੰਧ ਕਰ ਰਹੇ ਹਾਂ ਤੇ ਜਿਵੇਂ ਵੀ ਇਹਨਾਂ ਨੂੰ ਬੰਨ 'ਚ ਪਾੜ ਜੇ ਕਿਤੇ ਵੀ ਪਿਆ ਹੈਗਾ, ਉਹਨੂੰ ਅ, ਨਜਿੱਠਣ ਦੀ ਵੀ ਅਸੀਂ ਉਹਦੀ ਕੋਸ਼ਿਸ਼ ਕਰ ਰਹੇ ਹਾਂ।
ਹੋ?
ਨਹੀਂ, ਪੋਜੀਸ਼ਨ ਦੇਖੋ ਜੀ, ਥੋੜਾ ਜਿਹਾ ਹੈਗਾ ਵੀ ਦੋ ਲੱਖ ਨੱਬੇ ਹਜ਼ਾਰ ਕਿਊਸਿਕ ਚੱਲ ਰਿਹਾ ਪਾਣੀ। ਇਹਤਿਆਤ ਦੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪੱਬਾਂ ਭਾਰ ਖੜੀ ਹੈ। ਅਸੀਂ ਆਪਣੇ ਪੁਖਤਾ ਪ੍ਰਬੰਧ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਰਾਤ ਬਰਾਤੇ ਪਾਣੀ ਵੱਧ ਨਾ ਜਾਏ। ਅਦਰਵਾਈਜ਼ ਕੋਈ ਡਰ ਖਤਰਾ, ਕੋਈ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈਗੀ ਹੁਣ।
ਪਾਣੀ ਹੋਰ ਛੱਡੇ ਜਾਣ ਦੀ ਸੰਭਾਵਨਾ ਹੈ?
ਨਹੀਂ, ਹਲੇ ਕੋਈ ਨਹੀਂ, ਸਾਨੂੰ ਹਲੇ ਕੋਈ ਨਹੀਂ ਆਈ। ਪਾਣੀ ਬਲਕਿ ਉੱਚ ਤੋਂ ਘਟ ਗਿਆ, ਕਾਫੀ ਘਟ ਗਿਆ ਹਾਂ।
ਕੁਝ ਤੋਂ ਘੱਟ।
ਪਰ ਇਹ ਹੈ ਵੀ ਅਸੀਂ ਬਾਰਿਸ਼ ਉੱਪਰ ਪੈ ਰਹੀ ਹੈ, ਉਹਦੇ ਕਰਕੇ ਸਾਨੂੰ ਥੋੜਾ ਜਿਹਾ ਹੈਗਾ ਕਿ ਬਾਰਿਸ਼ ਦਾ ਪਾਣੀ ਨਾਲ ਰਲ ਕੇ ਨਾ ਵੱਧ ਜਾਏ।
ਇੱਕ ਅ, ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਅ, ਬੰਨਾ ਜਿਹੜਾ ਵਾ ਰਾਵੀ ਦਾ ਦਰਿਆ ਦਾ ਕੰਢਾ, ਉਹ ਸਾਰਾ ਟੁੱਟ ਕੇ ਵਿੱਚ ਡਿੱਗ ਗਿਆ ਔਰ ਪਾਣੀ ਜਿਹੜਾ ਖੇਤਾਂ 'ਚ ਭਰਨਾ ਸ਼ੁਰੂ ਹੋ ਗਿਆ, ਤੇ ਕਿੰਨਾ ਕੁ ਤੁਸੀਂ ਵੇਖਦੇ ਹੋ ਨੁਕਸਾਨ?
ਹਾਂਜੀ ਜੀ। ਨਹੀਂ, ਤੁਸੀਂ ਦੇਖੋ, ਤੁਸੀਂ ਬੇਸ਼ੱਕ ਦਿਖਾਓ ਵੀ ਹਲ ਇੱਕ ਨੱਕਾ ਟੁੱਟਿਆ ਉੱਥੇ। ਇਹਦਾ ਪਾਣੀ ਜਿਹੜਾ ਥੋੜਾ ਜਿਹਾ ਖੇਤਾਂ ਜ਼ਰੂਰ ਵੜੇਗਾ, ਪਰ ਸੇਫ ਹੈ ਕਿਉਂਕਿ ਅੱਗੇ ਧੂਸੀ ਹੈ ਸਾਡੀ। ਇਹੋ ਜਿਹਾ ਕੋਈ ਇੰਨਾ ਡਰਨ ਵਾਲੀ ਗੱਲ ਨਹੀਂ। ਬਾਕੀ ਜੇ ਕੋਈ ਨੁਕਸਾਨ ਹੋਏਗਾ ਤਾਂ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵਰੀ ਦੇ ਆਰਡਰ ਕੀਤੇ ਜਾ ਚੁੱਕੇ ਨੇ, ਤੇ ਜੇ ਕੋਈ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਸਭ ਤੁਹਾਡਾ ਸਾਥ ਦੇਵਾਂਗੇ।
ਪ੍ਰਬੰਧ ਕੀ ਨੇ ਸਰ?
ਸਾਡੇ ਪੂਰੇ ਪ੍ਰਬੰਧ ਨੇ। ਸਾਡੇ ਕੋਲ ਦੇਖੋ ਬੈਗਸ ਤਿਆਰ ਨੇ, ਫਲੱਡ ਦਾ ਸਾਰਾ ਸਮਾਨ ਤਿਆਰ ਹੈ, ਬੋਟਸ ਤਿਆਰ ਨੇ, ਮਲਾਹ ਤਿਆਰ ਨੇ, ਚਾਰਾ ਤਿਆਰ ਹੈ, ਡੰਗਰ ਮਾਲ ਦਾ, ਸਾਡੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ, ਉਹ ਅਸੀਂ ਸਾਰਾ ਇਵੈਕੂਏਟ ਕਰਵਾ ਲਿਆ, ਕਿਉਂਕਿ ਧੂਸੀ ਤੋਂ ਅੱਗੇ ਸਾਡਾ ਕੋਈ ਵੀ ਰਿਹਾਇਸ਼ੀ ਘਰ ਨਹੀਂ ਹੈਗਾ ਅਜਨਾਲਾ ਦੇ ਵਿੱਚ। ਉਹ ਸਾਰੇ ਡੰਗਰ ਚਾਰਨ ਜਾਂਦੇ ਸੀ, ਉਹ ਵਾਪਸ ਬੁਲਵਾ ਲਏ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਇਹਤਿਆਤ ਤੌਰ ਤੇ ਅਸੀਂ ਫਿਰ ਵੀ ਖੜੇ ਹਾਂ।
ਕਿੱਥੇ ਇਹ ਲੋਕ ਕਿੱਥੇ ਆਉਣ, ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ?
ਸਾਡਾ ਸਾਰਾ ਜੀ ਇਹਦੇ ਪਹਿਲਾਂ ਸੀ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਮਾਧਾਂ ਵਾਲਾ, ਉੱਥੇ ਅਰੇਂਜਮੈਂਟ ਕੀਤਾ ਹੋਇਆ, ਛੇ ਸੱਤ ਹਜ਼ਾਰ ਬੰਦੇ ਦਾ ਅਰੇਂਜਮੈਂਟ ਹੈ। ਖਾਣਾ ਪੀਣਾ ਵੀ ਸਾਡਾ ਤਿਆਰ ਕੀਤਾ ਹੋਇਆ, ਅਨਾਉਂਸ ਵੀ ਕਰਵਾਤਾ ਅਸੀਂ ਗੁ- ਸਕੂਲ ਅਹ, ਪਿੰਡਾਂ 'ਚ ਗੁਰਦੁਆਰੇ 'ਚ ਅਨਾਉਂਸਮੈਂਟ ਵੀ ਕਰਵਾਤੀ ਹੈ। ਪਰ ਸਾਡੀ ਸਿਚੁਏਸ਼ਨ ਇਹ ਵੀ ਨਹੀਂ ਆਣੀ, ਪਾਣੀ ਨਹੀਂ ਸਾਡੇ
ਤੁਹਾਡੇ ਕਹਿਣ ਦਾ ਮਤਲਬ ਕਿ ਹਾਲਾਤ ਸੁਧਰਨਗੇ?
ਸੁਧਰਨਗੇ ਸੌ ਪਰਸੈਂਟ। ਸਵੇਰੇ ਦੇਖਣਾ, ਸਵੇਰੇ ਕਾਫੀ ਲੈਵਲ ਨੀਚਾ ਆ ਜਾਏਗਾ।
ਮੇਰਾ ਨਾਂ ਜੀ ਹਰਪ੍ਰੀਤ ਸਿੰਘ, ਮੇਰਾ ਪਿੰਡ ਜਿਹੜਾ ਧਰਮਕੋਟ ਰੰਧਾਵਾ ਵਾ।
ਪਿੰਡ
ਤੇ ਜੋ ਪਾਣੀ ਦਾ ਪੋਜੀਸ਼ਨ ਇਦਾਂ ਜੀ, ਬਹੁਤ ਮਾੜਾ ਹਾਲ ਆ।
ਪਾਣੀ ਦੀ ਕੰਡੀਸ਼ਨ?
ਪਿੱਛੇ ਬਾਰਿਸ਼ ਜ਼ਿਆਦਾ ਪੈਣ ਕਾਰਨ ਇੱਥੇ ਜੋ ਵੀ ਉਧਰੋਂ ਪਹਾੜਾਂ ਤੋਂ ਪਾਣੀ ਆਉਂਦਾ, ਸਾਰਾ ਸਾਡਾ ਇੱਧਰ ਏਰੀਏ ਨੂੰ ਆ ਕੇ ਤਬਾਹ ਕਰ ਦਿੰਦਾ। ਫਸਲ ਦਾ ਜ਼ਿਆਦਾ ਨੁਕਸਾਨ ਆ। ਜ਼ਿਮੀਂਦਾਰ ਤੇ ਵਿਚਾਰਾ ਅੱਗੇ ਬੜਾ ਪਰੇਸ਼ਾਨ ਹੋਇਆ ਪਿਆ ਵਾ। ਉਤੋਂ ਪ੍ਰਮਾਤਮਾ ਦੀ ਕਰੋਪੀ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਹੀ ਅਰਦਾਸ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਜੀਵਾਂ ਜੰਤੂਆਂ ਦਾ, ਕਿਸਾਨਾਂ ਦਾ, ਹੋਰ ਕਈਆਂ ਜੋ ਵੀ ਇਸ ਧੰਦੇ ਨਾਲ ਜੁੜੇ ਆ, ਉਹਨਾਂ ਦਾ ਸਾਰਿਆਂ ਦਾ ਹੀ ਨੁਕਸਾਨ ਆ। ਤੇ ਪ੍ਰਮਾਤਮਾ ਦੇ ਅੱਗੇ ਇਹੋ ਹੀ ਅਰਦਾਸ ਸਾਰੇ ਕਰ ਰਹੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾਰਿਸ਼ ਤੇ ਹੁਣ ਥੋੜਾ ਜਿਹਾ ਕੰਟਰੋਲ ਕਰ ਤੇ ਜੀਆ ਜੰਤ ਜਿਹੜੀ ਆ ਉਹ, ਕਿਉਂ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਆ। ਤਕਰੀਬਨ ਸਾਰਾ ਏਰੀਆ ਹੀ ਪਾਣੀ ਦੀ ਮਾਰ ਦੇ ਹੇਠ ਆ। ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆ ਵੀ ਕੁਛ ਨਾ ਕੁਛ ਸਹੂਲਤ ਜਿਹੜੀ ਆ, ਇਹ ਸਾਡਾ ਇਲਾਕਾ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ, ਇੱਥੇ ਕੋਈ ਖਾਸ ਜ਼ਿਆਦਾ ਪ੍ਰਬੰਧ ਨਹੀਂ ਹੈਗੇ। ਤੇ ਸੜਕਾਂ ਦਾ ਤੁਸੀਂ ਹਾਲ ਵੇਖ ਹੀ ਲਿਆ ਵਾ ਤੁਸੀਂ।
ਸਰਕਾਰ ਕਹਿੰਦੀ ਬਹੁਤ ਪ੍ਰਬੰਧ ਕੀਤੇ ਆ।
ਸਰਕਾਰਾਂ ਦੇ ਤੁਸੀਂ ਪ੍ਰਬੰਧ ਵੇਖ ਹੀ ਲਏ ਆ, ਤੁਸੀਂ ਆਉਂਦਿਆਂ ਵੇਖਿਆ ਜੇ ਸਾਰਾ ਜੋ ਪ੍ਰਬੰਧ ਆ। ਬਾਕੀ ਕੋਈ ਪ੍ਰਸ਼ਾਸਨ ਵੱਲੋਂ ਆਹਾਂ ਤੇ ਕਦੀ ਕਦੀ ਕੁਛ ਵੇਖਿਆ ਨਹੀਂਗਾ ਸਾਡੇ ਇੱਧਰ ਇਲਾਕੇ ਦੇ ਵਿੱਚ। ਤੇ ਅਸੀਂ ਤੇ ਇਹੋ ਬੇਨਤੀ ਕਰਨੀ ਆ ਵੀ ਸਾਡਾ ਬਾਰਡਰ ਦਾ ਇਲਾਕਾ ਵਾ ਤੇ ਕੁਛ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡੀ ਸੁਣਵਾਈ ਕਰੇ, ਕਿਸਾਨਾਂ ਦਾ ਸੋਚੇ, ਮਜ਼ਦੂਰਾਂ ਦਾ ਸੋਚੇ। ਤੇ ਇੰਨਾ ਹੀ ਕਹਿ ਕੇ ਅਸੀਂ ਚਲੋ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਕੀ ਪੋਜੀਸ਼ਨ ਹੈ ਰਾਵੀ ਦਰਿਆ ਦੀ?
ਪੋਜੀਸ਼ਨ ਤੁਸੀਂ ਦੇਖ ਹੀ ਰਹੇ ਆ ਜੀ, ਰਾਵੀ ਪੂਰਾ ਆਪਣੇ ਆਪ ਜੋਬਨ ਤੇ ਹੈ ਜੀ। ਇਸ ਵੇਲੇ ਪਾਣੀ ਪੂਰਾ ਜਿਹੜਾ ਉਹ ਛਾਲਾਂ ਮਾਰਦਾ ਆ ਰਿਹਾ। ਜਿਹੜੇ ਚਾਰ ਚੁਫੇਰੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਕਾਫੀ ਹੋ ਚੁੱਕਾ ਜੀ।
ਤੇ ਕੀ ਇਹਦਾ ਹੁਣ ਹੱਲ ਕੀ ਹੈ?
ਹੱਲ ਤਾਂ ਇਹ ਜੀ ਹਰ ਸਾਲ ਹੀ ਇਹੋ ਕੁਝ ਹੈ ਜੀ। ਹੱਲ ਅੱਜ ਤੱਕ ਸਾਨੂੰ ਜਦੋਂ ਦੀ ਅਸੀਂ ਹੋਸ਼ ਸੰਭਾਲੀ ਆਏ ਤਾਂ ਕੋਈ ਹੱਲ ਦਾ ਲੱਭਿਆ ਦੇਖਿਆ ਨਹੀਂ ਕਿਸੇ ਨੂੰ ਵੀ ਅਜੇ ਤੱਕ। ਹੱਲ ਤੇ ਇਹਦਾ ਕੋਈ ਨਾ ਲੱਭਿਆ ਤਾਂ ਨਾ ਮੇਰੇ ਹਿਸਾਬ ਨਾਲ ਕੋਈ ਲੱਭ ਸਕਦਾ ਹੀ ਹੈ।
ਨੁਕਸਾਨ ਹੋਏਗਾ?
ਨੁਕਸਾਨ ਬਹੁਤ ਜ਼ਿਆਦਾ ਜੀ, ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਤੁਸੀਂ, ਫਸਲਾਂ ਬਹੁਤ ਨੁਕਸਾਨੀਆਂ ਗਈਆਂ ਨੇ। ਕਮਾਦ ਬੇੜਾ ਗਰਕ ਹੋ ਚੁੱਕਾ। ਝੋਨੇ ਜਿਹੜੇ ਨੇ ਉਹ ਨੱਬੇ ਪਰਸੈਂਟ ਜਿਹੜੇ ਸੀਗੇ ਉਹ ਲੋਕਾਂ ਦੇ ਨਿਸਰ ਚੁੱਕੇ ਸੀਗੇ। ਇਹ ਜਿਹੜਾ ਅੱਜ ਗੱਬੇ 'ਚ ਪਾਣੀ ਪੈ ਗਿਆ, ਝੋਨਾ ਸਮਝ ਲਓ ਖਤਮ ਹੋ ਗਿਆ।
ਜਿਹੜਾ ਪਾਣੀ ਹੋਰ ਪਿੱਛੋਂ ਛੱਡਿਆ ਵਾ, ਤੁਹਾਨੂੰ ਕੀ ਲੱਗਦਾ ਕਿ ਉਹਦੇ ਨਾਲ ਅਹ ਕੋਈ ਅਹ ਜਿਹੜੇ ਆਬਾਦੀ ਆ ਉਹਨੂੰ ਨੁਕਸਾਨ ਹੋਏਗਾ ਕੋਈ?
ਆਬਾਦੀ ਜਿਹੜੀ ਇਹ ਤੋਂ ਫਿਲਹਾਲ ਤੇ ਅਜੇ ਤੱਕ ਤੇ ਕੋਈ ਨੁਕਸਾਨ ਨਜ਼ਰ ਨਹੀਂ ਆਉਂਦਾ, ਪਰ ਅਗਰ ਜੇ ਇਸ ਤੋਂ ਵੱਧ ਪਾਣੀ ਵੱਧਦਾ ਹੈ ਤੇ ਜਿਹੜੇ ਬੰਨ ਜਿਹੜੇ ਜੇ ਆਹ ਬੰਨ ਟੁੱਟ ਸਕਦਾ ਤੇ ਪਰਲੇ ਬੰਨ ਟੁੱਟਦਾ ਕਿਹੜਾ ਟਾਈਮ ਲੱਗੂਗਾ ਇਹਨਾਂ ਨੂੰ।
ਇਹ ਜਿਹੜਾ ਬੰਨ ਟੁੱਟੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਣ ਦੇ ਆਸਾਰ ਨੇ?
ਇਹਦੇ ਨਾਲ ਜੀ ਇਹ ਇਹ ਤਕਰੀਬਨ ਇਹ ਤੋਂ ਬਹੁਤਾ ਨਹੀਂ ਤੇ ਕੋਈ ਪੰਜ ਸੱਤ ਸੌ ਕਿੱਲਾ ਜਿਹੜਾ ਲੋਕਾਂ ਦੇ ਕਮਾਦ ਜਾਂ ਝੋਨੇ ਨੇ ਸਭ ਤਬਾਹ ਹੋ ਜਾਣੇ ਆ ਜੀ। ਜਿੱਥੇ ਪਾਣੀ ਵੜ ਗਿਆ ਇਹ ਪਾਣੀ ਵਾਪਸ ਆਉਣਾ ਨਹੀਂ ਤੇ ਇਹ ਕਣਕ ਵੀ ਨਹੀਂ ਬੀਜੀ ਜਾਣੀ। ਅੱਜ ਤੋਂ ਪਿੱਛੇ ਵੀ ਜਿਹੜਾ ਦਰਿਆ ਇੱਕ ਵਾਰੀ ਆ ਗਿਆ ਹਟਿਆ ਸੀ, ਉਹ ਤੋਂ ਵੀ ਪਿਛਲੇ ਸਾਲ ਲੋਕਾਂ ਤੋਂ ਕਣਕ ਨਹੀਂ ਬੀਜੀ ਗਈ ਇਸ ਵਾਂਗ ਵਾਲਿਆਂ ਕੋਲ। ਤੇ ਕਮਾਦ ਦਾ ਵੀ ਜਿਹੜਾ ਫੌਂਟ ਆ ਉਹ ਖਤਮ ਹੋ ਜਾਣੀ ਆ, ਸਿੰਗਲ ਸਿੰਗਲ ਕਮਾਦ ਰਹਿ ਜਾਣਾ। ਜਿੱਥੇ ਲੋਕਾਂ ਨੂੰ ਆਸ ਹੁੰਦੀ ਹੈ ਕਿ ਪੰਜ ਛੇ ਸੌ ਸੱਤ ਸੌ ਕੁਇੰਟਲ ਕੱਢਾਂਗੇ, ਉੱਥੇ ਡੇਢ ਦੋ ਸੌ ਕੁਇੰਟਲ ਰਹਿ ਜਾਣਾ ਜੀ।
ਪ੍ਰਸ਼ਾਸਨ ਨੇ ਜਿਹੜੇ ਕੀ ਜਿਹੜੇ ਪ੍ਰਬੰਧ ਜਿਹੜੇ
ਪ੍ਰਸ਼ਾਸਨ ਆਪਣੇ ਆਪ ਤੇ ਕਹਿ ਰਿਹਾ ਵੀ ਸਾਡੇ ਕੋਲ ਪੂਰੇ ਜਿਹੜੇ ਪੁਖਤਾ ਪ੍ਰਬੰਧ ਨੇ। ਕੁਲਦੀਪ ਸਿੰਘ ਧਾਰੀਵਾਲ ਜੀ ਸਵੇਰੇ ਇੱਥੋਂ ਹੋ ਕੇ ਗਏ ਨੇ, ਸਾਡੇ ਮੰਤਰੀ ਸਾਹਿਬ ਵੀ, ਉਹਨਾਂ ਵੱਲੋਂ ਵੀ ਇਹ ਵਿਸ਼ਵਾਸ ਦਵਾਇਆ ਗਿਆ ਜੀ ਕਿ ਜੋ ਇੱਥੇ ਲੋਕਾਂ ਨੂੰ ਲੋੜੀਂਦਾ ਚੀਜ਼ਾਂ ਸਮਾਨ ਦੀ ਲੋੜ ਆ, ਜੇ ਅਗਰ ਇਹੋ ਜਿਹਾ ਕੋਈ ਭਾਣਾ ਵਾਪਰਦਾ, ਆਬਾਦੀ ਨੂੰ ਕੋਈ ਨੁਕਸਾਨ ਪਹੁੰਚਦਾ ਤੇ ਪਸ਼ੂਆਂ ਦੇ ਵਾਸਤੇ ਚਾਰਿਆ ਔਰ ਜਿਹੜੇ ਦਵਾਈਆਂ ਨੇ ਉਹਨਾਂ ਦਾ ਵੀ ਜਿਹੜਾ ਉਹ ਪੁਖਤਾ ਪ੍ਰਬੰਧ ਜਿਹੜਾ ਡਾਕਟਰਾਂ ਵੱਲੋਂ ਕਰਵਾਇਆ ਗਿਆ। ਸਵੇਰੇ ਵੀ ਸਾਰੀ ਟੀਮ ਇੱਥੇ ਨਾਲ ਹੀ ਸੀਗੀ, ਉਹਨਾਂ ਦੇ ਜੋ ਦਰਿਆ ਦੇ ਓ ਐਸ ਡੀ ਸਾਹਿਬ ਨੇ ਉਹ ਵੀ ਸਨ, ਆਪਣੇ ਵੀਡੀਓ ਸਾਹਿਬ ਵੀ, ਸਾਰੇ ਸਾਰੇ ਉੱਥੋਂ ਹੋ ਕੇ ਗਏ ਨੇ ਦਰਿਆ ਤੋਂ।
ਪ੍ਰਬੰਧ ਕਰਵਾਇਆ ਗਿਆ ਜਾਂ ਪ੍ਰਬੰਧ ਕੀਤਾ ਜਾਂ ਗੱਲਾਂ
ਕੋਈ ਪਹੁੰਚਦਾ ਕੀਤਾ ਸਰ?
ਪ੍ਰਬੰਧ ਨਹੀਂ, ਉਹਨਾਂ ਵੱਲੋਂ ਤੇ ਵੇਖੋ ਜੀ ਕੱਲ੍ਹ ਵੀ ਉਹ ਸ਼ਾਮ ਨੂੰ ਇਹੋ ਗੱਲ ਹੀ ਕਹਿ ਕੇ ਗਏ ਵੀ ਸਾਡੇ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਨੇ।
ਨਾਲ ਹੀ ਹੈ? ਕਿੱਥੇ ਕੀਤੇ ਨੇ?
ਇਹ ਤੁਹਾਨੂੰ ਉਹ ਹੀ ਦੱਸ ਸਕਦੇ ਨੇ ਵੀ ਕਿੱਥੇ ਕੀਤੇ।
ਕੋਈ ਇੱਥੇ ਕੈਂਪ ਸਥਾਪਿਤ ਕੀਤਾ, ਕੋਈ ਇੱਦਾਂ ਦੀ ਗੱਲਬਾਤ?
ਜਿਹੜਾ ਜਿਹੜਾ ਘੋਨੇ ਵਾਲਾ ਡਿਸਪੈਂਸਰੀ ਆ ਡੰਗਰਾਂ ਦਾ ਤਾਂ ਉੱਥੇ ਆ ਜੀ, ਵੀ ਉੱਥੇ ਉਹਨਾਂ ਕੋਲ ਸਾਰੀਆਂ ਦਵਾਈਆਂ ਜਿਹੜੀਆਂ ਮੌਜੂਦ ਨੇ ਜੀ। ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਡਾਕਟਰ ਸਾਰੇ ਨਾਲ ਹੀ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਸਾਰੀਆਂ ਜਿਹੜੀਆਂ ਜਿੰਨੀਆਂ ਸਾਡੇ ਕੋਲ ਇਹ ਮੌਜੂਦਾ ਦਵਾਈਆਂ ਨੇ ਉਹ ਅਸੀਂ ਆਪਣੀਆਂ ਜਿਹੜੀਆਂ ਆਪਣੇ ਸਟਾਕ 'ਚ ਲਿਆ ਕੇ ਰੱਖੀਆਂ।
ਚਲੋ ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਪ੍ਰਿਥੀਪਾਲ ਸਿੰਘ ਜੀ।
ਤੇ ਇਹ ਦੱਸੋ ਕਿ ਤੁਸੀਂ ਲੋਕਲ ਵਸਨੀਕ ਹੋ, ਰਾਵੀ ਦੇ ਵਿੱਚ ਇਸ ਵਕਤ ਕੀ ਹਾਲਾਤ ਨੇ?
ਹਾਲਾਤ ਤੁਸੀਂ ਪੱਤਰਕਾਰ ਸਾਹਿਬ ਦੇਖ ਰਹੇ ਹੋ, ਹਾਲਾਤ ਤਾਂ ਹੁਣ ਬਿਹਤਰ ਨਹੀਂ ਹੈਗੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਵੀ ਤਾਂ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ, ਤੇ ਜੋ ਬਾਰਿਸ਼ ਵੀ ਵੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਦੇ ਵੀ ਪੈ ਰਹੀ ਆ, ਉਹ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਪਾਣੀ ਅੱਗੇ ਨੂੰ ਜਿਹੜਾ ਵਾ ਅੱਗੇ ਨੂੰ ਵੱਧਦੇ, ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ। ਬਾਕੀ ਬਾਬਾ ਬੁੱਢਾ ਸਾਹਿਬ ਤੇ ਗੁਰੂ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਧਰਤੀ ਆ, ਉਹ ਮਿਹਰ ਹੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹਿ ਸਕੇ, ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡਾ ਹਰ ਹਰ ਚੀਜ਼ ਜਿਹੜੀ ਆ ਉਹ ਬਚ ਕੇ ਰਵੇ ਜੀ। ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਮੀਂਹ ਵਰਦੇ ਦੇ ਵਿੱਚ ਆਪਣਾ ਆ ਕੇ ਇਹ ਵਾਈਟ ਕਰ ਰਹੇ ਹੋ ਤੇ ਲੋਕਾਂ ਨੂੰ ਜਿਹੜਾ ਵਾ ਅਗਾਹ ਕਰ ਰਹੇ ਹੋ ਜੀ।
ਇੱਕ ਦਰਿਆ ਦਾ ਕੰਢਾ ਭਾਈ ਜਿਹੜਾ ਟੁੱਟ ਚੁੱਕਾ, ਪਾਣੀ ਪਿੰਡ ਨੂੰ ਭਰਨਾ ਸਟਾਰਟ ਹੋ ਗਿਆ, ਉਹਦਾ ਕਿੰਨਾ ਕੁ ਨੁਕਸਾਨ ਹੋਣ ਦਾ ਡਰ ਹੈ?
ਇਹ ਨੁਕਸਾਨ ਤਾਂ ਹੈਗਾ ਹੀ ਜੀ। ਆਰਮੀ ਨੇ ਇੱਕ ਧੁੱਸੀ ਬੱਧੀ ਸੀ, ਉਹ ਤੁਹਾਡੇ ਸਾਹਮਣੇ ਵੀ ਆਪਣਾ ਤੁਸੀਂ ਉਧਰ ਵੀ ਦੇਖ ਸਕਦੇ ਹੋ, ਟੁੱਟ ਗਈ ਹੁਣ ਦਰਿਆ ਨੇ ਸਾਰੀ ਜਿਹੜੀ ਉਹ ਤੋੜ ਹੀ ਦਿੱਤੀ ਆ। ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜ਼ਿਆਦਾ ਨੁਕਸਾਨ ਆ, ਕਿਉਂਕਿ ਉੱਦਾਂ ਉੱਪਰੋਂ ਦੀ ਵਲ ਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਡਿਆ ਪਿਆ ਵਾ, ਇਹ ਸਿੱਧਾ ਮਾਰ ਕਰੇਗਾ, ਫਸਲਾਂ ਨੂੰ ਨੁਕਸਾਨ ਕਰੇਗਾ ਜੀ। ਇਹ ਪ੍ਰਬੰਧ ਪ੍ਰਸ਼ਾਸਨ ਨੇ ਤਾਂ ਪ੍ਰਬੰਧ ਆਪਣੇ ਸਾਰੇ ਵਧੀਆ ਕੀਤੇ ਆ ਜੀ।
ਪ੍ਰਬੰਧ ਕਿੰਨੇ ਕੁ ਨੇ? ਕੀ ਵਧੀਆ ਪ੍ਰਬੰਧ?
ਪ੍ਰਬੰਧ ਉਹਨਾਂ ਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਗਾਂਹ ਕਰਕੇ, ਹੁਣ ਬਾਬਾ ਬੁੱਢਾ ਸਾਹਿਬ ਉਹਨਾਂ ਨੇ ਇੱਕ ਕਮਰਾ ਵੀ ਲਿਆ ਵਾ ਪ੍ਰਸ਼ਾਸਨ ਨੇ ਆ ਕੇ, ਤੇ ਲੋਕਾਂ ਨੂੰ ਗਾਂਹ ਕਰਕੇ ਜਿਸ ਤਰ੍ਹਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਵੀ ਵਿਹਲਾ ਰੱਖੋ, ਤੇ ਇਹੋ ਕਰ ਸਕਦੇ, ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ, ਇਹਦੋਂ ਵੱਧ ਤੋਂ ਵੀ ਨਹੀਂ ਨਾ ਕਰ ਸਕਦੇ ਜੀ।
ਜਿਹੜਾ ਇੱਕ ਸਰ ਪਿਛਲੇ ਵਾਰੀ ਪਾਣੀ ਸੀ ਉਦੋਂ ਨੂੰ ਕਿੰਨੇ ਕੁ ਗੁਣਾ ਜਿਹੜਾ ਪਾਣੀ ਇਸ ਵੇਲੇ?
ਉਹਦੇ ਨਾਲ ਦੋ ਗੁਣਾ ਵੱਧ ਆ ਪਾਣੀ ਜੀ, ਜਿਹੜਾ ਪਿਛਲਾ ਪਾਣੀ ਆਇਆ ਉਹਦੇ ਨਾਲ ਦੋ ਗੁਣਾ ਵੱਧ ਆ ਪਾਣੀ ਜੀ।
ਤੇ ਮੰਨ ਲਓ ਸਰ ਜਿੱਦਾਂ ਫੇਰ ਬਰਸਾਤ ਹੋ ਰਹੀ ਹੈ, ਫੇਰ ਪਾਣੀ ਵੱਧਦਾ ਤੇ ਕਿੰਨਾ ਕੁ ਨੁਕਸਾਨ ਹੁੰਦਾ ਡਰ ਹੈ?
ਨਹੀਂ ਨੁਕਸਾਨ ਹੋਣ ਤੇ ਫਿਰ ਜੇ ਦੋ ਵਧੇਗਾ ਤੇ ਫਿਰ ਤੇ ਨੁਕਸਾਨ ਹੋਣਾ ਹੀ ਹੋਣਾ ਜੀ, ਫਿਰ ਸਾਨੂੰ ਇਹ ਡਰ ਜਿਹੜਾ ਵਾ ਇਹ ਸਤਾ ਰਿਹਾ ਜੀ।
ਠੀਕ।
ਅਮਰਜੀਤ ਸਿੰਘ, ਪਿੰਡ ਘੋਨੇਵਾਲ ਦੇ ਸਰਪੰਚ ਮੌਜੂਦਾ। ਸਰ, ਪਾਣੀ ਜਿਹੜਾ ਆਇਆ ਵਾ, ਪਾਣੀ ਮਤਲਬ ਬਹੁਤ ਜ਼ਿਆਦਾ ਆਇਆ ਵਾ। ਉਹਦੇ ਨਾਲ ਕੁਛ ਜਿਹੜੇ ਬੰਨ ਬੱਧੇ ਸੀ ਨਾ ਤੁਸੀਂ ਦੇ, ਉਹ ਕੁਛ ਖੁਰ ਗਏ ਨੇ। ਖੁਰਨ ਦੇ ਨਾਲ ਸਾਡੇ ਕੋਈ ਕਾਫੀ ਫਸਲਾਂ ਦਾ ਨੁਕਸਾਨ ਹੈਗਾ ਵਾ, ਵੀ ਇਹ ਨੁਕਸਾਨ ਇੰਨਾ ਕੁ ਜ਼ਿਆਦਾ ਵੀ ਪਾਣੀ ਵਾਪਸ ਨਹੀਂ ਨਿਕਲ ਸਕਦਾ ਨੀਵੇਂ ਥਾਂ 'ਤੇ। ਤੇ ਇਹਦੇ ਨਾਲ ਨਾਲ ਇਹ ਆ ਵੀ ਜੇ ਪਾਣੀ ਵੱਧ ਆਉਂਦਾ ਤਾਂ ਸਾਡਾ ਹੋਰ ਵੀ ਨੁਕਸਾਨ ਆ। ਪਰ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਆ, ਪ੍ਰਸ਼ਾਸਨ ਨੇ ਬਹੁਤ ਵਧੀਆ ਚਲੋ ਪ੍ਰਬੰਧ ਕੀਤੇ ਨੇ, ਮੈਡੀਕਲ ਕੈਂਪ ਵੀ ਲਾਏ ਨੇ, ਡੇਰਾ ਬਾਬਾ ਨਾਨਕ ਨੇ ਵੀ ਲਾਏ ਨੇ, ਇਧਰ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਲਾਏ ਨੇ। ਡੇਰਾ ਬਾਬਾ ਨਾਨਕ ਨੇ ਡੇਰੇ ਵੀ ਕੀਤਾ ਵਾ ਤੇ ਇੱਥੇ ਆਪਣੇ ਸ਼ਾਹਪੁਰ ਵੀ ਕੀਤਾ ਤੇ ਆਪਣੇ ਇਹ ਤੇ ਸੁਜਾਦਾ ਸੁਜਾਦੇ ਵੀ ਕੀਤਾ ਵਾ, ਪ੍ਰਬੰਧ ਕੀਤਾ ਵਾ। ਇਧਰੋਂ ਅਜਨਾਲਾ ਨੇ ਕੀਤਾ, ਰਮਦਾਸ ਤੇ ਗੱਗੋਮਾਹਲ ਤੇ ਅਜਨਾਲਾ, ਤਿੰਨ ਜਗ੍ਹਾ ਤੇ ਕੀਤਾ ਵਾ। ਵੀ ਵਧੀਆ ਪ੍ਰਬੰਧ ਨੇ। ਮਲਾਹ ਵੀ ਸੱਦੇ ਗਏ ਨੇ ਵੀ ਜੇ ਕੋਈ ਵੀਰ ਭੈਣ ਭਰਾ ਕੋ ਫਸ ਜਾਂਦਾ ਵਾ ਤੇ ਉਹਨੂੰ ਕੱਢਣ ਵਾਸਤੇ ਮਲਾਹ ਵੀ ਆ ਚੁੱਕੇ ਨੇ ਆਪਣੀ ਲੈ ਕੇ ਕਿਸ਼ਤੀਆਂ ਕੁਸ਼ਤੀਆਂ। ਤੇ ਬਾਕੀ ਸਾਰਾ ਇਹ ਦਿਨ ਰਾਤ ਪ੍ਰਸ਼ਾਸਨ ਜਿਹੜਾ ਵਾ ਇੱਥੇ ਰਹਿ ਰਿਹਾ ਵਾ, ਵੀ ਸਾਡੇ ਕੋਲ ਹੀ ਰੁਕਿਆ ਹੋਇਆ ਸਰਕਾਰੀ ਸਕੂਲ ਜਿੱਥੇ ਘੋਨੇਵਾਲ ਰੁਕਿਆ ਹੋਇਆ। ਪਰ ਇਹ ਆ ਵੀ ਜਿਹੜੇ ਕੋਈ ਲੋਕ ਘੜੀ ਮੁੜੀ ਪਾਣੀ ਵੇਖਣ ਆਉਂਦੇ ਆ, ਸਾਡੀ ਉਹਨਾਂ ਅੱਗੇ ਅਪੀਲ ਆ ਵੀ ਘੜੀ ਮੁੜੀ ਨਾ ਆਉਣ ਜਾਣ, ਜੇ ਪਾਣੀ ਵੱਧ ਘਟ ਗਿਆ ਜਾਂ ਕੁਛ ਕੋਈ ਫਸ ਗਿਆ ਤੇ ਦਿੱਕਤ ਆਏਗੀ। ਹੋਰ ਸਾਡੇ ਵੱਲੋਂ ਇਹ ਆ ਵੀ ਬਹੁਤ ਵਧੀਆ ਕੰਮ, ਮਤਲਬ ਬਾਬੇ ਬੁੱਢੇ ਦੀ ਮਿਹਰ ਆ ਵੀ ਕਿਸੇ ਦਾ ਮਾਲੀ ਜਾਲੀ ਕੋਈ ਨੁਕਸਾਨ ਨਾ ਹੋਏ।